ਚੰਦੂ ਮਾਜਰਾ ਜੀ, ਉਹਨਾਂ ਦੀ ਹਿੰਦੀ ਸੁਣ ਲਿਓ, ਮੈਂ ਤਾਂ ਉੱਥੇ ਸੁਣਦਾ ਰਿਹਾ ਪਾਰਲੀਮੈਂਟ 'ਚ। ਉਹ ਮੈਂ ਕਿਹਾ ਪੰਜਾਬੀ ਬੋਲਿਆ ਕਰੋ ਜੀ, ਇੱਥੇ ਪੰਜਾਬੀ ਬੋਲ ਸਕਦੇ ਹੋ ਤੁਸੀਂ। ਜੋ ਹਿੰਦੀ ਤੋਂ ਬਦਲੇ ਉਹਨਾਂ ਨੇ ਲਏ ਨੇ। ਮੈਡਮ ਜੀ ਆਪਣਾ ਝੁੱਗਾ ਚੱਕ ਕੇ ਤੇ ਆਪਣਾ ਹੀ ਢੀਡ ਨਾਂਗਾ ਹੋਤਾ ਹੈ, ਸਾਂਪ ਲਾਂਘ ਗਿਆ ਹੈ, ਲੀਹ ਕੂਟ ਰਹੇ ਹੈ। ਉਹ ਤੇਰੀ, ਉਹ ਮੈਡਮ ਮੇਰੇ ਵੱਲ ਦੇਖਿਆ ਕਰੇ, ਕੋਈ ਅਨਪਾਰਲੀਮੈਂਟਰੀ ਤੋਂ ਨਹੀਂ ਬੋਲਿਆ ਇਹਨੇ, ਕੋਈ ਅਨਪਾਰਲੀਮੈਂਟਰੀ ਲਫ਼ਜ਼ ਤੋਂ ਨਹੀਂ। ਮੈਂ ਕਿਹਾ ਮੈਨੂੰ ਤਾਂ ਆਪ ਨਹੀਂ ਸਮਝ ਆਉਂਦੀ ਕੀ ਕਹੀ ਜਾਂਦਾ ਜੀ। ਫਾਟੇ ਚੂਕ ਦੇਂਗੇ, ਲਓ ਦੱਸੋ ਯਾਰ, ਆਰਾਮ ਨਾਲ ਉੱਥੇ ਪੰਜਾਬੀ ਬੋਲ ਸਕਦੇ ਹੋ ਤੁਸੀਂ।
ਤੇ ਮੈਂ ਤੇ ਫਿਰ ਹੈਂ?
ਲਿਕੁਇਡੇਸ਼ਨ ਦਾ ਲਿਕੁਇਡੇਸ਼ਨ ਦਾ ਪੂਰੇ ਲਿਖ ਜਿਹੜੀ ਸਟਾਕ ਸਾਡੀ ਪਈ ਹੋਈ ਹੈ, ਉਹ ਬਾਹਰ ਲੈ ਜਾ।
ਹਾਂਜੀ, ਸਾਡਾ ਜਿਹੜਾ
ਇੱਕ ਸਟਾਕ ਭਰਿਆ ਹੋਇਆ।
ਸਾਡਾ ਸਟਾਕ ਪਿਆ ਜਿਹੜਾ, ਉਹਨੂੰ ਵੀ
ਰਾਈਸ ਦਾ।
ਅ, ਚੌਲ ਦਾ ਜਿਹੜਾ ਸਪੈਸ਼ਲ ਟ੍ਰੇਨਾਂ ਲਾ ਕੇ Food and Civil Civil Supply Department ਦਾ ਜਿਵੇਂ ਸਟੋਰੇਜ ਹੈ,
ਆੜ੍ਹਤੀ।
ਆੜ੍ਹਤੀਆਂ ਦਾ ਅ, ਜਿਹੜਾ ਕਮਿਸ਼ਨ ਹੈ, ਅਸੀਂ ਲੈਟਰ ਵੀ ਲਿਖੇ ਇਹ ਕੋਈ
ਯੂਟੀ ਯੂਟੀ ਕਾਡਰ ਦਾ ਲਾਇਆ।
ਯੂਟੀ ਕਾਡਰ ਦਾ ਲਾਤਾ ਕਿ ਅਸੀਂ ਮੰਗ ਕੀਤੀ ਤੇ ਇਹਨੂੰ ਪੰਜਾਬ ਦਾ।
ऐसा कह रहा है कि स्टेट एजेंसियों का इस्तेमाल कर रही है पंजाब सरकार।
ਕੌਣ?
पंजाब सरकार स्टेट एजेंसियों का अपने इस्तेमाल ज्यादा कर रही है।
ਕੌਣ ਕਹੇ?
ਮੈਂ ਪਾਰਲੀਮੈਂਟ ਸੀਗਾ, ਵਿਮਨ ਡੇ ਸੀਗਾ, ਤਾਂ ਉੱਥੇ ਬੋਲਣ ਦਾ ਮੌਕਾ ਮਿਲਿਆ। ਮੈਂ ਕਿਹਾ ਜੀ ਮੈਨੂੰ ਜਾ- ਉਹ ਕਹਿੰਦੇ ਵੀ ਜ਼ਿਆਦਾ ਟਾਈਮ ਨਹੀਂ ਹੈਗਾ, ਵੀ ਡਿਬੇਟ ਐਂਡ ਹੈ, ਕਿਉਂਕਿ ਜ- ਉੱਥੇ ਜਿੰਨੇ ਤੁਹਾਡੇ ਐਮਪੀ ਹੁੰਦੇ ਨੇ ਉਸ ਹਿਸਾਬ ਨਾਲ ਟਾਈਮ ਮਿਲਦਾ ਹੈ। ਮੈਂ ਇਕੱਲਾ ਹੀ ਸੀ ਉੱਨੀ ਚ। ਚਲੋ ਮੈਂ ਕਿਹਾ ਦੋ ਤਿੰਨ ਮਿੰਟ ਦੇ ਦਿਓ ਜੀ, ਬਹੁਤ ਐ ਨਹੀਂ ਤਾਂ। ਉੱਥੇ ਮੈਂ ਇੱਕ ਸ਼ੇਅਰ ਬੋਲਿਆ ਸੀ, ਕਿਸੇ ਕਵੀ ਨੇ ਲਿਖਿਆ ਬੜਾ ਵਧੀਆ। ਇੱਕ ਧੀ ਜਿਹੜੀ ਹਜੇ ਦੁਨੀਆ ਤੇ ਆਈ ਨਹੀਂ, ਉਹ ਮਾਂ ਦੇ ਪੇਟ ਚੋਂ ਮਾਂ ਨਾਲ ਗੱਲ ਕਰਦੀ ਹੈ, ਆ ਜਾ ਬੈਠ ਨੀ ਮਾਏ, ਗੱਲਾਂ ਕਰੀਏ ਕੰਮ ਦੀਆਂ। ਆ ਜਾ ਬੈਠ ਨੀ ਮਾਏ, ਗੱਲਾਂ ਕਰੀਏ ਕੰਮ ਦੀਆਂ। ਰਾਜਗੁਰੂ ਸੁਖਦੇਵ ਭਗਤ ਸਿੰਘ ਮਾਵਾਂ ਹੀ ਨੇ ਜੰਮਦੀਆਂ, ਕੀ ਪਤਾ ਮੈਂ ਜੰਮ ਦੇਵਾਂ ਕੋਈ ਅਗੰਮੜਾ ਮਰਦ ਨੀ ਮਾਏ, ਕੁੱਖ ਦੇ ਵਿੱਚ ਨਾ ਕਤਲ ਕਰਾਈਂ, ਇਹੀ ਮੇਰੀ ਅਰਜ਼ ਨੀ ਮਾਏ।
ਅੱਜ ਜੇ ਮੈਂ ਪੱਗ ਬੰਨ੍ਹੀ ਖੜਾ, ਰਾਹੁਲ ਗਾਂਧੀ ਜੀ ਨੇ ਮੈਨੂੰ ਕਿਹਾ ਸੀ ਜੇ ਸਿਆਸਤ ਚ ਆਉਣਾ ਪੰਜਾਬ ਦੀ, ਮੇਰੇ ਕੋਲ ਪੱਗ ਬੰਨ੍ਹ ਕੇ ਆਈਂ ਤਾਂ ਮੈਂ ਤੈਨੂੰ ਮੰਨੂਗਾ। ਅੱਜ ਪੱਗ ਸਜਾਈ ਕੇਸਰੀ ਹੈ ਰਾਹੁਲ ਗਾਂਧੀ ਦੀ ਦਿੱਤੀ ਆ।
ये ये अपने आप को समझते क्या है? ये चीज कह के मुझे हाथ आगे कर रहे हैं, जैसे कोई शहंशाह हो, जैसे कोई मतलब वो समझते मालक ही हम हैं इस दुनिया देश के। तो भाई गांधी फैमिली के ना हो पर सिर पे पगड़ी है सरदार की, तो हाथ मिलाने जब बढ़ाया तो मैंने कहा, आप लोग तो देश के गदार हो, देश के दुश्मन हो, जो रोज फौज के अगेंस्ट बात करते हो, देश के अगेंस्ट बात करते हो। ये हाथ सरदार का, पंजाबी का हाथ, गांधी परिवार जो सिखों का कातल है, हमारे गुरुद्वारे ढाए हुए, उस गांधी परिवार के वारिस के साथ मेरा हाथ नहीं मिलेगा।
ਰਵਨੀਤ ਬਿੱਟੂ ਨੂੰ ਮੈਂ ਡਿਬੇਟ ਕਰੂੰਗਾ ਜੀ। ਉਹਦੀ ਉੱਥੇ ਕੋਈ ਨਹੀਂ ਸੁਣਦਾ ਰੇਲਵੇ 'ਚ। ਰੇਲਵੇ ਦੀ ਮੈਂ ਕਿਹਾ ਟ੍ਰੇਨ ਟ੍ਰੇਨ ਦਾ ਸਾਡਾ ਪੁਲ ਕਰਾ ਦੇ ਧੂਰੀ, ਕਹਿੰਦਾ ਇਹ ਨਹੀਂ ਹੁੰਦਾ ਮੈਥੋਂ। ਮੈਂ ਹੋਰ ਤੂੰ ਕਾਹਦਾ ਮੰਤਰੀ ਹੈ? ਕਹਿੰਦਾ ਕੋਈ।
ਸਰਦਾਰ ਭਗਵੰਤ ਸਿੰਘ ਮਾਨ ਜੀ ਸਾਡੇ ਵਿੱਚ ਸ਼ਾਮਲ ਨੇ। ਸ਼੍ਰੀ ਰਾਮ ਮੋਹਨ ਨਾਇਡੂ ਜੀ, ਮਾਨਯੋਗ ਸ਼ਹਿਰੀ ਹਵਾਬਾਜ਼ੀ ਮੰਤਰੀ, ਸਿਵਲ ਐਵੀਏਸ਼ਨ ਮੰਤਰੀ ਜੀ ਸਾਡੇ ਵਿੱਚ ਸ਼ਾਮਲ ਹੋ ਰਹੇ ਨੇ। ਸ਼੍ਰੀ।
ਤੇ ਫਿਰ ਅ, ਦੇਸ਼ ਦਾ ਵੀ ਭੱਠਾ ਬੈਠੂ, ਸਟੇਟ ਦਾ ਵੀ ਭੱਠਾ ਬੈਠੂ। ਪਰ ਜਿਹੜਾ ਸਵਾਲ ਅ, ਪਰਮ ਜੀ ਨੇ ਕੀਤਾ ਹੈਗਾ, ਮੈਂ ਇੰਨਾ ਕੁ ਕਹਿਣਾ ਕਿ ਗੁਰਬਾਣੀ ਪੜ੍ਹਦੇ ਆ ਨਾ ਜੀ, ਜਾਂ ਤਾਂ ਅਕਾਲ ਪੁਰਖ ਜਾਂ ਗੁਰੂ ਤੇ ਜਾਂ ਫਿਰ ਬ੍ਰਹਮ ਗਿਆਨੀ ਪੁਰਖ, ਉਹ ਰਿਸ਼ਤੇ ਨਾਤੇ, ਦੁਨਿਆਵੀ ਜਿਹੜੀਆਂ ਚੀਜ਼ਾਂ ਹੁੰਦੀਆਂ, ਇਹਨਾਂ ਤੋਂ ਬਹੁਤ ਉੱਪਰ ਉੱਠੇ ਹੁੰਦੇ ਆ। ਪਰ ਜਿਹੜੇ ਸਾਡੇ ਵਰਗੇ ਮਨੁੱਖ ਹੁੰਦੇ ਆ, ਉਹਨਾਂ ਲਈ ਤਾਂ ਰਿਸ਼ਤੇਦਾਰ ਪ੍ਰਾਇਓਰਟੀ ਰੱਖਦੇ ਹੀ ਆ ਜੀ। ਇਸ ਕਰਕੇ ਕੋਈ ਸ਼ੱਕ ਨਹੀਂ।
ਅੱਛਾ, ਤੁਸੀਂ ਆਪਣੇ ਵੱਲ ਕੀ ਗੱਲ ਕੀਤੀ ਹੈ, ਤੁਸੀਂ ਬਤੌਰ ਜਥੇਦਾਰ ਰਹੇ ਹਾਂਜੀ ਹਾਂਜੀ ਬਤੌਰ ਜਥੇਦਾਰ ਰਹੇ ਹੋ, ਹੁਣ ਹੁਣ ਇੱਕ ਸਿਆਸੀ ਪਾਰਟੀ ਦੇ ਪ੍ਰਧਾਨ ਜੋ, ਦੋਵਾਂ ਦੇ ਵਿੱਚੋਂ ਕਿਹੜਾ ਅਹੁਦਾ ਤੁਹਾਨੂੰ?
ਇੱਕ ਹਿਊਮਨ, ਇੱਕ ਆਮ ਸਧਾਰਨ ਬੰਦਾ ਤਾਂ ਰਿਸ਼ਤੇਦਾਰ ਨੂੰ ਮਿਲਣ ਜਾਂਦਾ ਹੀ ਹੈ।